ਇਹ ਹੁਣ ਪਲਾਸਟਰ ਲੱਗ ਗਿਆ ਫਿਰ?
ਥੋੜੀ ਵੀਕਨੈਸ। ਨਹੀਂ, ਪਲਸਤਰ ਜੀ ਡਾਕਟਰ ਨਹੀਂ ਮਿਲੇ।
ਓਕੇ ਓਕੇ, ਵੀਕਨੈਸ ਹੋ ਗਈ ਕਾਫੀ।
ਵੀਕਨੈਸ ਹੁੰਦੀ ਆ ਮੈਨੂੰ। ਹਾਂਜੀ, ਮਲਟੀ ਵਿਟਾਮਿਨ ਲੱਗਿਆ ਹੋਇਆ।
ਹਾਂਜੀ, waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਜਗਦੀਪ ਭੈਣ ਆ ਜੀ, ਜਗਦੀਪ ਭੈਣ ਮਾਹਲੇ ਤੋਂ, ਮੋਗਾ ਜ਼ਿਲ੍ਹਾ ਮਾਹਲਾ ਪਿੰਡ ਆ। ਤੇ ਭੈਣ ਦੀਆਂ ਪਹਿਲਾਂ ਤਾਂ ਤਸਵੀਰਾਂ ਦੇਖੋ, ਜਦੋਂ ਅਸੀਂ ਲੈ ਕੇ ਆਏ ਸੀ ਭੈਣ ਨੂੰ ਉਸ ਟਾਈਮ ਕੀ ਹਾਲਾਤ ਸੀ।
ਪਰਾਂ ਰਹੋ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਤੇਰੀ ਮਦਦ ਲਈ ਆਏ ਹਾਂ ਅਸੀਂ, ਘਬਰਾ ਨਾ ਤੂੰ, ਅਸੀਂ ਮਦਦ ਲਈ ਆਏ ਹਾਂ ਮੇਰੀ ਭੈਣ। ਇੱਕ ਤਾਂ ਤੇਰਾ ਨਾਂ ਕੀ ਹੈ ਭੈਣੇ?
ਜਗਦੀਪ ਕੌਰ।
ਜਗਦੀਪ ਭੈਣੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਹਾਂਜੀ ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਸਾਨੂੰ ਪਤਾ ਲੱਗਿਆ ਤੂੰ ਪੜ੍ਹੀ ਲਿਖੀ ਬਹੁਤ ਆ, ਕਿੰਨਾ ਪੜ੍ਹੀ ਹੈ ਭੈਣੇ?
ਮੈਂ ਮੈਂ ਕਿਤੇ ਪਰੇ ਰਹੋ, ਮੇਰੀ ਸਬਜ਼ੀ ਇੱਥੇ।
ਨਹੀਂ ਨਹੀਂ, ਕੋਈ ਨਹੀਂ, ਸਬਜ਼ੀ 'ਚ ਨਹੀਂ ਵੜਦਾ, ਸਬਜ਼ੀ 'ਚ ਨਹੀਂ ਕੋਈ ਵੜਦਾ ਤੇਰੀ 'ਚ।
ਸੌਦਾ। ਹਾਂਜੀ ਹਾਂਜੀ ਹਾਂਜੀ, ਪੀ ਐਚ ਡੀ ਕੀਤੀ ਮੇਰੀ ਗਿਆਨੀ ਗ੍ਰੰਥ ਸਾਹਿਬ।
ਐਮ ਐਸ ਸੀ ਕੀਤੀ ਹੈ ਭੈਣੇ? ਠੀਕ ਹੈ ਭੈਣੇ। ਗ੍ਰੰਥ ਸਾਹਿਬ ਦੀ। ਭੈਣ ਦਾ ਆਪਣਾ ਨਾਮ ਜਗਦੀਪ ਕੌਰ ਸੈਣੀ ਦੱਸਦੀ ਹੈ ਭੈਣ। ਘਰ ਦੇ ਵਿੱਚ ਤੁਸੀਂ ਹਾਲਾਤ ਦੇਖੋ, ਕੁੱਤੇ ਦੇ ਵੀ ਹਾਲਾਤ ਇੰਨੇ ਮਾੜੇ ਆ, ਵਿਚਾਰਾ ਸੁੱਕਿਆ ਪਿਆ, ਹੱਡੀਆਂ ਦਾ ਪਿੰਜਰ ਬਣਿਆ ਪਿਆ ਉਹ ਵੀ। ਤੇ ਘਰ ਦੇ ਵਿੱਚ ਕਿੱਦਾਂ ਘਾਹ ਉੱਗਿਆ ਹੋਇਆ, ਕਿੱਦਾਂ ਜੰਗਲ ਉੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਨਹੀਂ ਹੈ।
ਤੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਭੈਣਾਂ ਹੈ, ਅਮਨਦੀਪ,
ਅਮਨ, ਇੱਕ ਭੈਣ ਦਾ ਨਾਮ ਅਮਨਦੀਪ ਹੈ, ਤੁਹਾਡਾ ਨਾਂ ਹੈਗਾ,
ਜਗਦੀਪ। ਹਾਂ, ਦੋ ਭੈਣਾਂ ਹੈ।
ਤੁਹਾਡਾ ਨਾਂ ਜਗਦੀਪ ਕੌਰ ਆ। ਤੇ ਤੁਹਾਡੀ ਮੰਮੀ ਦਾ ਕੀ ਨਾਂ ਜੀ?
ਗੁਰਬਚਨ ਕੌਰ।
ਗੁਰਬਚਨ ਕੌਰ। ਉਹ ਕਿੱਥੇ ਰਹਿੰਦੇ ਨੇ ਮੰਮੀ?
ਮੋਗੇ ਰਹਿ ਰਹੇ हैं।
ਉਹ ਮੋਗੇ ਰਹਿ ਰਹੇ। ਉਹ ਇੱਥੇ ਕਾਹਤੋਂ ਨਹੀਂ ਰਹਿੰਦੇ ਤੁਹਾਡੇ ਕੋਲੇ?
यहाँ यहाँ ਇੱਕ ਤਾਂ ਰੈਸਲਿੰਗ ਚੱਲ ਰਹੀ ਹੈ, ਸੌਦਾ ਖਰਾਬ ਹੁੰਦਾ ਸਾਡਾ।
ਸਾਡਾ ਥੋੜਾ ਸਾਡਾ ਮੁੱਦਾ ਖਰਾਬ।
ਸਾਡੇ ਆ ਗੁਆਂਢੀ।
ਭੈਣ ਦੇ ਕੱਪੜੇ ਵੀ ਫਟੇ ਪਏ ਆ ਸਾਰੇ, ਇੱਕ ਸਾਈਡ ਤੋਂ ਪੂਰਾ ਹਨਾ ਸਾਰਾ ਕਮੀਜ਼।
ਮੇਰੇ ਮਾਂ ਰੋਟੀ ਯਹਾਂ ਖਾਂਦੇ ਨੇ ਉਹ ਕਿਉਂਕਿ।
ਤੇ ਜਿਵੇਂ ਕਿ ਤੁਸੀਂ ਦੇਖਿਆ, ਭੈਣ ਜੀ ਦੇ ਮਾਤਾ ਜੀ ਸੀ ਜਿਹੜੇ ਮਾਸਟਰਨੀ ਟੀਚਰ ਸੀਗੀ। ਮਾਤਾ ਜੀ ਦਾ ਕੀ ਨਾਂ?
ਹਾਂਜੀ ਹਾਂ, ਗੁਰਬਚਨ।
ਗੁਰਚਰਨ ਕੌਰ, ਗੁਰਬਚਨ ਕੌਰ। ਉਹ ਵੀ ਪੂਰੇ ਹੋ ਗਏ ਪਿੱਛੇ ਜੇ। ਇਹਨਾਂ ਦੀ ਭੈਣ ਆ ਹੁਣ, ਉਹ ਕਦੇ ਮਿਲਣ ਤਾਂ ਆਏ ਨਹੀਂ ਹੁਣ, ਪਰ ਸਾਡੀ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਟੀਚਰ ਵੀ ਆ, ਮਾਸਟਰਨੀ ਵੀ ਆ, ਬੱਚਿਆਂ ਨੂੰ ਵੀ ਪੜ੍ਹਾਉਂਦੀ ਆ ਨਾਲ, ਤੇ ਪੜ੍ਹੀ ਲਿਖੀ ਭੈਣ ਆ, ਬਹੁਤ ਇੰਟੈਲੀਜੈਂਟ ਆ। ਤੇ ਇਹਦਾ ਗੁੱਟ ਟੁੱਟ ਗਿਆ ਜੀ ਭੈਣ ਦਾ। ਆ ਤੁਸੀਂ ਦੇਖੋ, ਆਹ ਹੱਡੀਆਂ, ਦੋਨੇ ਗੁੱਟ ਦੀਆਂ ਹੱਡੀਆਂ ਟੁੱਟ ਗਈਆਂ ਜੀ। ਪੋਚਾ ਲੱਗਿਆ ਹੋਇਆ ਸੀਗਾ ਜੀ। ਇਹ ਉੱਠ ਕੇ ਕੀ ਕਰਨ ਚੱਲੇ ਸੀ ਭੈਣੇ?
ਪੋਚਾ ਗਲਤ ਸਮੇਂ ਲੱਗਿਆ ਸੀ ਬਾਈ ਜੀ, ਚਾਰ ਵਜੇ ਲਗਾਉਣਾ ਹੁੰਦਾ ਸਵੀਪਰ ਨੇ ਤੇ ਉਹਨੇ ਅੱਠ ਵਜੇ ਲਗਾਇਆ।
ਹੂੰ, ਓਕੇ। ਤੇ
ਜਦੋਂ ਸਾਰੇ ਤੁਰਨ ਫਿਰਨ ਲੱਗ ਜਾਂਦੇ ਨਾ, ਬੱਚੇ ਵੀ ਖੇਡਣ ਲੱਗ ਜਾਂਦੇ, ਉਦੋਂ ਲਗਾਇਆ ਨਾਲੇ
ਉਦੋਂ ਲਾਤਾ, ਗਿੱਲਾ ਜ਼ਿਆਦਾ ਸੀ। ਕੀ ਕਰਨ ਚੱਲੇ ਸੀ ਤੁਸੀਂ? ਕੁਛ ਲੈ?
ਮੈਂ ਲਾਈਟਾਂ ਜਗਾਉਣ ਲੱਗੀ।
ਇਹ ਲਾਈਟਾਂ ਜਗਾਉਣ ਲੱਗੀ ਸੀ ਭੈਣ ਉੱਠ ਕੇ। ਜਦੋਂ ਲਾਈਟਾਂ ਜਗਾਉਣ ਗਈ ਤੇ ਉਹ ਪੋਚਾ ਲੱਗਿਆ ਸੀ, ਪੈਰ ਥੱਲੋਂ ਸਲਿੱਪ ਕਰਕੇ ਹੱਥ ਇਦਾਂ ਸਿੱਧਾ ਹੀ ਥੱਲੇ ਵੱਜਿਆ, ਉਹ ਨਾਲ ਦੀ ਨਾਲ ਹੀ ਗੁੱਟ ਟੁੱਟ ਗਿਆ।
ਹਾਂ,
ਤੇ ਹੁਣ
ਇੱਕ ਕੁੜੀ ਦਾ ਇੱਥੋਂ ਟੁੱਟਿਆ, ਇੱਕ ਬੱਚਾ ਤਿਲਕ ਗਏ ਦੋ ਤਿੰਨ, ਗਲਤ ਸਮੇਂ ਲਗਾਇਆ।
ਗਲਤ ਸਮੇਂ ਲਾਤਾ, ਨਵਾਂ ਸਵੀਪਰ ਆਇਆ ਸੀ।
ਨਵਾਂ ਸਵੀਪਰ ਆਇਆ ਸੀ।
ਤੇ ਬਸ ਅਰਦਾਸ ਕਰਿਓ ਸਾਡੀ ਛੋਟੀ ਭੈਣ ਵਾਸਤੇ ਜੀ, ਤੰਦਰੁਸਤੀਆਂ ਬਖਸ਼ੇ waheguru ਸੱਚੇ ਪਾਤਸ਼ਾਹ ਨੂੰ। ਸਾਡੀ ਭੈਣ ਜਗਦੀਪ ਕੌਰ ਜਿਹਨੇ ਐਮ ਏ ਵੀ ਫਸਟ ਡਿਵੀਜ਼ਨ ਫਸਟ ਪਾਸ ਕੀਤੀ ਹੋਈ ਆ, ਫਿਰ ਉਸ ਤੋਂ ਪਹਿਲਾਂ ਬੀਏ ਵੀ ਫਸਟ ਡਿਵੀਜ਼ਨ ਪਾਸ ਕੀਤੀ ਹੋਈ ਆ, ਬੀਐਡ ਵੀ, ਮੰਨ ਲਓ ਇਹਦੇ ਸਰਟੀਫਿਕੇਟ ਪਏ ਆ, ਮੈਡਲ ਪਏ ਆ, ਜਾਵਾ ਦਾ ਕੋਰਸ ਕੀਤਾ ਹੋਇਆ ਉਸ ਟਾਈਮ ਹੈ ਕਮਰਸ ਦੇ ਵਿੱਚ, ਹਨਾ?
ਬੀਐਡ। ਬੀਐਡ। ਕਮਰਸ। ਕਮਰਸ।
ਤੇ ਮਤਲਬ ਐਮਐਸਸੀ।
ਹਾਂਜੀ, ਐਮਐਸਸੀ। First division.
ਤੇ ਪਾਪਾ ਵੀ Teacher ਸੀਗੇ, ਮੰਮੀ ਵੀ ਟੀਚਰ ਸੀਗੇ, ਤੇ ਬਸ ਕਰਮਾਂ 'ਚ ਸੇਵਾ ਲਿਖੀ ਸੀ ਜਿਹੜੀ ਇੱਥੇ supneya da ghar 'ਚ।
P H D.
ਅਸਲ ਤਾਂ ਇਹ ਕਹਾਂਗੇ ਅਸੀਂ ਵੀ ਸਾਡੀ ਭੈਣ ਨੂੰ waheguru ਨੇ ਇਸ ਘਰ ਨਾਲ ਜੋੜਨਾ ਸੀਗਾ। ਦਸ ਸਾਲ ਉੱਥੇ ਇਕੱਲੀ ਰਹੀ ਭੈਣ, ਤੇ ਇੱਕ ਨਾਲ ਰੀਬਲ ਸੀਗਾ, ਇਹਦੇ ਕੁੱਤਾ ਸੀ ਜਿਹੜਾ ਛੋਟਾ ਜਿਹਾ ਸਟਰੀਟ ਡੌਗ, ਤੇ ਉਸ ਡੌਗੀ ਨੇ ਵੀ ਅੱਜ ਉਹ, ਅਹ, ਉਹ ਸੀਗੀ ਫੀਮੇਲ ਸੀਗੀ ਡੌਗੀ, ਉਹਨੇ ਹੁਣ ਬੱਚਾ ਦਿੱਤਾ ਇੱਥੇ ਸਾਡੇ ਕੋਲੇ। ਉਹਦੀ ਵੀ ਸੇਵਾ ਭੈਣ ਸਾਡੀ ਕਰਦੀ ਰਹਿੰਦੀ ਆ, ਤੇ ਉਹ ਵੀ ਹੁਣ ਇਹਦੇ ਨਾਲ ਹੀ ਆ ਹਜੇ ਤੱਕ, ਦੋਨੇ ਮਾਂ ਪੁੱਤ। ਤੇ ਸਾਡੀ ਭੈਣ ਖੁਸ਼ ਦਿਲ ਆ ਬਹੁਤ, ਇੱਥੇ supneya da ghar 'ਚ ਵਧੀਆ ਖੁਸ਼ ਤੰਦਰੁਸਤ ਰਹਿੰਦੇ ਆ। ਆ ਥੋੜ੍ਹੀ ਜਿਹੀ ਸੱਟ ਲੱਗ ਗਈ ਹੁਣ ਥੋੜ੍ਹੇ ਕੁ ਦਿਨ ਪਹਿਲਾਂ, ਬਸ ਅਰਦਾਸ ਕਰਿਓ ਜਲਦੀ ਜਲਦੀ ਠੀਕ ਹੋ ਜਾਵੇ ਸਾਡੀ ਭੈਣ। ਭੈਣ ਜਗਦੀਪ ਵਾਸਤੇ ਸਾਰੇ ਜ਼ਰੂਰ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।